ਰਾਜਪੁਰਾ ਭੋਗਲਾ ਰੋਡ ਤੇ ਸਕ੍ਰੈਪ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਗਿਆ ਹੈ। ਕਈ ਗੱਡੀਆਂ ਨੇ ਮਿਲ ਕੇ ਅੱਗ ਤੇ ਕਾਬੂ ਪਾਇਆ ਹੈ। ਫਾਇਰ ਆਫੀਸਰ ਅਤੇ ਰਾਜਪੁਰਾ ਦੇ ਨਗਰ ਕੌਂਸਲ ਦੇ ਪ੍ਰਧਾਨ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਹੈ। ਫਾਇਰ ਆਫੀਸਰ ਅਨੁਸਾਰ ਇਹ ਪਲਾਸਟਿਕ ਦਾ ਗੋਦਾਮ ਸੀ। ਲੱਗੀ ਹੋਈ ਇਸ ਅੱਗ ਤੇ ਕਾਬੂ ਪਾਉਣ ਦੇ ਲਈ ਭਾਰੀ ਮੁਸ਼ੱਕਤ ਕਰਨੀ ਪਈ ਹੈ। ਦੱਸਿਆ ਜਾ ਰਿਹਾ ਹੈ ਕਿ ਅਜੇ ਤੱਕ ਵੀ ਪਲਾਸਟਿਕ ਨੂੰ ਅੱਗ ਲੱਗੀ ਹੋਈ ਹੈ, ਪਰ ਫਿਲਹਾਲ ਹਾਲਾਤ ਕਾਬੂ ਹੇਠ ਨੇ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਤੇ ਨੁਕਸਾਨ ਦਾ ਵੀ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਸ ਸੰਬੰਧ ਵਿੱਚ ਫਾਇਰ ਆਫੀਸਰ ਅਤੇ ਰਾਜਪੁਰਾ ਦੇ ਨਗਰ ਕੌਂਸਲ ਪ੍ਰਧਾਨ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਸਰ, ਇਹ ਜਿਹੜੀ ਅੱਗ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਰੂਬੀ ਜੀ?
ਸਰ, ਕਾਲ ਆਈ ਸੀਗੀ ਵੀ ਇੱਥੇ ਭੋਗਲਾ ਰੋਡ ਤੇ ਗੋਦਾਮ ਨੂੰ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਅਸੀਂ ਤਿੰਨ ਫਾਇਰ ਟੈਂਡਰ ਲਾਏ, ਪਟਿਆਲੇ ਤੋਂ ਵੀ ਆ ਰਹੇ, ਮੋਹਾਲੀ ਤੋਂ ਵੀ ਆ ਗਏ ਤੇ ਨਾਲ ਹੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਦਸ ਪੰਦਰਾਂ ਮਿੰਟ ਕਵਰ ਕਰ
ਰੂਬੀ, ਇੱਥੇ ਜਿਹੜੇ ਮਤਲਬ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਤੇ ਕਿੰਨੀਆਂ ਗੱਡੀਆਂ?
ਸਰ, ਦੋ ਪਿੱਛੇ ਲੱਗੀਆਂ ਹੋਈਆਂ, ਦੋ ਬੈਕ ਸਾਈਡ ਤੇ ਲੱਗੀਆਂ ਹੋਈਆਂ, ਇੱਕ ਫਰੰਟ ਤੇ। ਪਿੱਛੇ ਰੈਜ਼ੀਡੈਂਸ ਹੈ, ਉਹਨਾਂ ਨੂੰ ਸੰਭਾਲ ਰਹੇ।
ਕਿੰਨੇ ਟਾਈਮ ਤੱਕ ਆਪਾਂ ਕਾਬੂ ਪਾ ਲਾਂਗੇ?
ਸਰ, ਪੰਦਰਾਂ ਵੀਹ ਮਿੰਟ ਲੱਗਣਗੇ ਸਾਡੇ ਕੋਲ, ਫਾਇਰ ਟੈਂਡਰ ਆ ਰਹੇ ਸਾਡੇ ਕੋਲ। ਅਸੀਂ ਨਾਲ ਦੀ ਨਾਲ ਪਹਿਲਾਂ ਰੈਜ਼ੀਡੈਂਸੀ ਜਿੱਥੇ ਉਹ ਕਵਰ ਕਰ ਰਹੇ, ਉਹਨਾਂ ਨੂੰ ਬਚਾ ਰਹੇ ਬੈਕ ਸਾਈਡ ਤੇ।
ਉਹ ਲੋਕੀ ਕਹਿ ਰਹੇ ਸੀ ਤੇ ਸਿਲੰਡਰ ਵੀ ਪਏ ਆ ਤੇ ਸ਼- ਪ੍ਰਧਾਨ ਜੀ, ਇਹ ਜਿਹੜੀ ਅੱਗ ਲੱਗੀ ਹੈ, ਇਹ ਕਿੱਥੇ ਅੱਗ ਲੱਗੀ ਹੈ ਜੀ?
ਸਰ, ਹੁਣ ਦੇਖਦੇ ਹਾਂ ਬਾਅਦ ਚ।
ਇਹ ਭੋਗਲਾ ਰੋਡ ਤੇ ਗੋਦਾਮ ਸੀਗਾ ਜੀ।
ਭੋਗਲਾ ਰੋਡ ਤੇ।
ਮੈਨੂੰ ਫੋਨ ਆਇਆ ਸੀਗਾ ਇਹਨਾਂ ਦੇ ਮਾਲਕਾਂ ਦਾ ਕਿ ਸਾਡੇ ਗੋਦਾਮ ਨੂੰ ਅੱਗ ਲੱਗੀ ਤੇ ਫਟਾਫਟ ਫਿਰ ਉਹਨਾਂ ਨੂੰ ਮੈਂ ਫਾਇਰ ਬ੍ਰਿਗੇਡ ਵੀ ਭੇਜਿਆ ਤੇ ਨਾ-
ਕਿੰਨੇ ਵਜੇ ਦਾ ਟਾਈਮ ਸੀਗਾ ਜਿਹੜੀ ਅੱਗ ਲੱਗੀ ਸੀ?
ਇਹ ਸਾਨੂੰ ਇਹਨੂੰ ਮਤਲਬ ਲਗਭਗ ਅੱਧਾ ਘੰਟਾ ਹੋਇਆ ਜਾ ਕੇ।
ਤੇ ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ?
ਕਾਰਨ ਇਹ ਕੋਈ ਸਮਾਨ ਬਾਹਰ ਪਿਆ ਸੀਗਾ ਤੇ ਜਿਹੜੀ ਹੁਣ ਗੁਰਪੁਰਬ ਕਰਕੇ ਜਿਹੜੀ ਆਤਿਸ਼ਬਾਜ਼ੀ ਹੋ ਰਹੀ ਹੈ, ਤਾਂ ਉਹੀ ਲੱਗ ਰਿਹਾ ਵੀ ਉਹ ਸਮਾਨ ਕਿਤੇ ਆਤਿਸ਼ਬਾਜ਼ੀ ਗਿਰੀ ਹੈ, ਤਾਂ ਉਸ ਕਰਕੇ ਅੱਗ ਫੜ ਗਈ ਜ਼ਿਆਦਾ।
ਅੱਗ ਬਹੁਤ ਤੇਜ਼ ਹੈ, ਹਵਾ ਵੀ ਚੱਲ ਰਹੀ ਹੈ, ਤਾਂ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਇੱਕ ਗੱਡੀ ਖੜੀ ਹੈ, ਬਾਕੀ ਫਾਇਰ ਬ੍ਰਿਗੇਡ ਦੀਆਂ ਕੀ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਪਹਿਲਾਂ ਪ- ਪਾਣੀ ਛੱਡ ਕੇ ਚਲੀ ਗਈਆਂ ਭਰਨ ਵਾਸਤੇ। ਇੱਕ ਗੱਡੀ ਬੈਕ ਸਾਈਡ ਖੜੀ ਹੈ, ਇੱਕ ਗੱਡੀ ਹੁਣ ਜਾ ਰਹੀ ਪਾਣੀ ਭਰਨ ਵਾਸਤੇ ਤੇ ਚਾਰ ਜਾਂ ਪੰਜ ਗੱਡੀਆਂ ਸਾਡੀ ਹੋਰ ਬਾਹਰੋਂ ਆ ਰਹੀਆਂ ਨੇ, ਜਿਹੜੀ ਕਿ ਪੰਜ ਸੱਤ ਦਸ ਮਿੰਟ ਚ ਪਹੁੰਚ ਜਾਣਗੀਆਂ ਇੱਥੇ ਜਾ ਕੇ।
ਸ਼ਾਸਤਰੀ ਸਾਹਿਬ, ਕੀ ਕਹਿਣਾ ਚਾਹੋਗੇ ਸਰ ਆਮ?
ਗੱਡੀ ਇੱਕ ਆਈ ਏ, ਦੋ ਆਈ, ਬਾਕੀ ਕਿੱਥੇ ਗੱਡੀਆਂ?
ਆ ਗਈਆਂ, ਸਾਰੀ ਗੱਡੀਆਂ ਆ ਰਹੀਆਂ।
ਸਰ।
ਸਰ, ਜਤਿੰਦਰ ਗੱਲ ਕਰ ਰਿਹਾ ਜੀ।
ਸਰ।
ਕੱਲ ਜੋ ਇੱਕ ਰਾਤੀ ਅੱਗ ਲੱਗੀ ਹੈ ਭੋਗਲਾ ਰੋਡ ਤੇ, ਉਸ ਬਾਰੇ ਹੁਣ ਦੀ ਕੀ ਸਿਚੁਏਸ਼ਨ ਹੈ ਜੀ?
ਸਰ, ਰਾਤ ਅੱਗ ਲੱਗੀ ਸੀ, ਅਸੀਂ ਪੰਜ ਗੱਡੀਆਂ ਰਾਜਪੁਰੇ ਦੀਆਂ, ਦੋ ਗੱਡੀਆਂ ਅਸੀਂ ਪਟਿਆਲੇ ਤੋਂ, ਇੱਕ ਵੱਡਾ ਬਾਊਜ਼ਰ ਇੱਕ ਮੋਹਾਲੀ ਤੋਂ, ਇੱਕ ਡੇਰਾਬੱਸੀ ਤੋਂ ਮੰਗਾਇਆ ਸੀ, ਇੱਕ ਕੈਮੀਕਲ ਤੋਂ।
ਜੀ। ਜੀ। ਜੀ, ਜੀ। ਜੀ।
ਅਸੀਂ ਦਸ ਗੱਡੀਆਂ ਨਾਲ ਕਵਰ ਕੀਤਾ ਤੇ ਹੁਣ ਥੋੜਾ ਕੰਟਰੋਲ ਹੈ।
ਜੀ। ਜੀ।
ਉਹਦਾ ਮੇਨ ਹੈ ਵੀ ਆਸੇ-ਪਾਸੇ ਦਾ ਬਚਾਅ ਕਰ ਲੈ, ਨਾਲ ਹੀ ਘਰ ਸੀਗੇ, ਘਰਾਂ ਦਾ ਬਚਾਅ ਹੋ ਗਿਆ।
ਜੀ, ਕਿੰਨਾ ਕੁ ਨੁਕਸਾਨ ਹੋਣ ਦਾ ਖਦਸ਼ਾ ਹੈ ਜੀ?
ਆਈਡੀਆ ਸਰ ਉਹਨਾਂ ਦਾ ਦੇਖਾਂਗੇ, ਗੋਦਾਮ ਸੀਗਾ, ਕਾਫੀ ਮਟੀਰੀਅਲ ਸੀ ਪਲਾਸਟਿਕ ਦਾ, ਸਕ੍ਰੈਪ ਸੀਗਾ।
ਜੀ। ਜੀ।
ਤੇ ਉਹ
ਤੇ ਹੁਣ ਐਟ ਪ੍ਰੈਜ਼ੈਂਟ ਕੀ ਸਥਿਤੀ ਹੈ ਰੂਬੀ ਜੀ?
ਸ- ਸਥਿਤੀ ਕੰਟਰੋਲ ਹੈ ਜੀ, ਬਸ ਥੋੜਾ ਜਿਹਾ ਮਟੀਰੀਅਲ ਜੇਸੀਬੀ ਨਾਲ ਹੁਣ ਕੱਢਣਗੇ, ਨਾਲ ਦੇ ਨਾਲ ਸਾਡੀਆਂ ਗੱਡੀਆਂ ਤਿੰਨ ਖੜੀਆਂ ਮੌਕੇ ਤੇ, ਕੰਟਰੋਲ ਕਰ ਰਹੀਆਂ।
ਜੀ। ਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਐਦਾਂ ਦੀ ਜੋ ਆਗਜਨੀ ਦੀ ਘਟਨਾਵਾਂ ਹੁੰਦੀਆਂ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ ਤੁਸੀਂ?
ਸਰ, ਇਹੀ ਕਹਿਣਾ ਚਾਹੁੰਦੇ, ਬਚਾਓ ਰੱਖੋ ਆਪਣਾ, ਥੋੜਾ ਸੇਫਟੀ ਦਾ ਪ੍ਰਬੰਧ ਕਰਕੇ ਰੱਖੋ।
ਜੀ।
ਉਹ ਜ਼ਰੂਰੀ ਹੈ।
ਜੀ ਜੀ।
Thank you sir, thank you.